ਕਹਿੰਦੇ ਨੇ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਜਿਸ ਦਿਨ ਸ਼ਹੀਦੀ ਹੋਣੀ ਸੀ, Guru ਕਾ Sikh ਕਹਿੰਦੇ ਨੇ ਬਾਬਾ ਲੱਖੀ ਸ਼ਾਹ ਪਤਾ ਸੀ, ਅਮੀਰ Sikh ਪਤਾ ਕਿੰਨਾ, ਜਿੰਨੀ ਔਰੰਗਜ਼ੇਬ ਦੀ ਫੌਜ ਸੀ ਨਾ, ਸਾਰੀ ਔਰੰਗਜ਼ੇਬ ਦੀ ਫੌਜ ਨੂੰ ਜਿੰਨਾ ਕੱਪੜਾ ਲੱਤਾ ਖਾਣ ਪੀਣ ਦਾ ਸਮਾਨ ਸੀ ਨਾ, ਜਿੰਨਾ ਵੀ ਫੌਜ ਦਾ, ਉਹ ਔਰੰਗਜ਼ੇਬ ਬਾਬਾ ਲੱਖੀ ਸ਼ਾਹ ਦੇ ਪਾਸੋਂ ਮੁੱਲ ਖਰੀਦਦਾ ਸੀ। Khalsa ਜੀ ਮਾਫ ਕਰਨਾ, ਔਰੰਗਜ਼ੇਬ ਬਾਬਾ ਲੱਖੀ ਸ਼ਾਹ ਪਾਸੋਂ ਮੁੱਲ ਖਰੀਦਦਾ ਸੀ, ਐਡਾ ਵੱਡਾ ਵਪਾਰੀ। ਹਾਏ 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 Guru ਪਿਆਰਿਓ, ਹੋ ਸਕਿਆ ਪਤਾ ਸੀ ਬਾਬਾ ਲੱਖੀ ਸ਼ਾਹ ਨੂੰ ਭਾਣਾ ਵਰਤਣਾ। ਜਦੋਂ ਸਤਿਗੁਰੂ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ ਨਾ, ਮਾਫ ਕਰਨਾ, ਕਹਿੰਦੇ ਇਹੋ ਜਿਹਾ ਤੂਫਾਨ ਆਇਆ, ਹਨੇਰੀ ਆਈ, ਹੱਥ ਨੂੰ ਹੱਥ ਮਾਰਿਆ ਦਿਖਾਈ ਨਹੀਂ ਸੀ ਦਿੰਦਾ, ਭਾਜੜਾਂ ਪੈ ਗਈਆਂ ਸ੍ਰੀ Guru ਕੀ ਸੰਗਤ। ਇਸੇ ਹਨੇਰੀ ਦਾ ਫਾਇਦਾ ਉਠਾਉਂਦਾ ਨਾ ਲੱਖੀ ਸ਼ਾਹ। ਉਸ ਜ਼ਮਾਨੇ ਵਿੱਚ ਅੱਜ ਦੀ ਤਰ੍ਹਾਂ ਰੇਲਾਂ ਗੱਡੀਆਂ ਸੜਕਾਂ ਦਾ ਜਾਲ ਨਹੀਂ ਸੀ ਵਿਛਿਆ। Guru ਕੀ ਸੰਗਤ ਬਾਬਾ ਲੱਖੀ ਸ਼ਾਹ ਆਪਣੇ ਰੂੰ ਦੇ ਗੱਡੇ ਦੇ ਗੱਡਿਆਂ ਦੇ ਵਿੱਚ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਵਿੱਤਰ ਸਰੀਰ ਨੂੰ ਰੱਖ ਕੇ ਤੇ ਆਪਣੇ ਘਰ ਨੂੰ ਲੈ ਗਏ। ਕਰਕੇ ਚੰਦਨ ਦਾ ਅੰਗੀਠਾ ਤਿਆਰ। ਓਏ ਹੋਏ ਹੋਏ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਪੜਨਾ ਬੜਾ ਸੌਖਾ ਸਿੰਘੋ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਕਰਕੇ ਚੰਦਨ ਦਾ ਅੰਗੀਠਾ ਤਿਆਰ ਨਾ, ਮਾਫ ਕਰਨਾ Guru ਕੀ ਸੰਗਤ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਤਾਂ ਸਰੀਰ ਨੂੰ Guru ਕੀ ਸੰਗਤ ਇੱਕ ਰੂਈ ਦੇ ਕੋਠੇ ਵਿੱਚ ਰੱਖ ਕੇ ਚੰਦਨ ਦਾ ਅੰਗੀਠਾ ਕਰਕੇ ਤਿਆਰ, ਅਰਦਾਸ ਕਰਕੇ ਅਗਨ ਭੇਟ ਕਰ ਦਿੱਤਾ। Khalsa ਜੀ ਆਪਣੇ ਰੂਮ ਦੇ ਕੋਠਿਆਂ ਨੂੰ ਅੱਗ ਲਾ ਦਿੱਤੀ। ਬਾਲਟੀ ਫੜ ਕੇ ਦੌੜਦਾ ਸੀ, ਹੋਰਨਾਂ ਨੂੰ ਕਿਹਾ ਮੇਰੇ ਘਰ ਨੂੰ ਅੱਗ ਲੱਗ ਗਈ, ਕਬੀਰ ਐਸਾ ਕੋਈ ਨਾ ਜਨਮਿਆ। ਉਹ ਸਿੰਘਾ ਤੇਰੇ ਨੇੜੇ ਤੇ ਹਉਮੈ ਕਿੱਥੇ, ਜਦ ਤਨ ਹੀ Guru ਨੇ ਦੇ ਦਿੱਤਾ ਤੇ ਤਨ ਕਰਕੇ ਹੀ ਮਾਣ। ਮਨ Guru ਨੂੰ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸਿਆਣੀ। ਜਰਾ ਚੱਲ ਕੇ ਤੇ ਵੇਖ, ਜਰਾ ਚੱਲ ਕੇ ਵੇਖ, ਜਰਾ ਆ ਕੇ ਵੇਖ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸਿਆਣੀ। ਤੈਨ ਹੀ ਸੁਣਿਆ ਦੁੱਖ ਸੁਖ ਮੇਰਾ, ਤੋ ਬਿਧ ਨੀਕੀ ਖਟਾਨੀ। ਰੌਲਾ ਪੈ ਗਿਆ ਦਿੱਲੀ ਚ, ਲੱਖੀ ਸ਼ਾਹ ਦੇ ਘਰਾਂ ਨੂੰ ਅੱਗ ਲੱਗ ਗਈ। ਆਹਾ, ਨਾਲੇ ਰੋਂਦਾ ਸੀ, ਰੋਂਦਾ ਘਰ ਨੂੰ ਸੀ। ਨਾ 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 ਨਾ, ਜਿਸ ਪਿਆਰੇ ਸੁਣਨੇ ਹੋ ਤਿਸ ਆਗੇ ਮਰ ਚੱਲੀਏ। ਬੜੇ ਬੜੇ ਦੁਨੀਆ ਦੇ ਉੱਤੇ ਨਾ ਬੰਦੇ ਆਏ, ਬੜੇ ਬੜੇ ਸੰਸਾਰ ਦੇ ਉੱਤੇ Guru ਕੀ ਸੰਗਤ ਪੈਗੰਬਰ ਹੋਏ ਜਿਨ੍ਹਾਂ ਦਾ ਇੱਕੋ ਹੀ ਥਾਂ ਹੈ। ਪਰ Guru ਤੇਗ ਬਹਾਦਰ ਜੀ ਇਹੋ ਜਿਹੇ ਸਤਿਗੁਰੂ ਨੇ ਜਿਨ੍ਹਾਂ ਦਾ ਦੋ ਥਾਂ ਤੇ ਸ਼ਹੀਦੀ ਯਾਦ ਬਣੀ। ਸ਼ਹੀਦੀ ਗੁਰਦੁਆਰੇ ਦੋ ਥਾਂ ਨੇ, ਇੱਕ ਥਾਂ ਸੀਸ ਦਾ ਸੰਸਕਾਰ ਤੇ ਦੂਜੇ ਥਾਂ ਧੜ ਦਾ ਸੰਸਕਾਰ। ਕਹਿੰਦੇ ਦੀ ਕਮਲ ਦੀ ਗੱਲ ਹੈ, ਕਹਿੰਦੇ ਨੇ ਕਿ ਬਾਦਸ਼ਾਹ ਹੈਰਾਨ ਹੈ, ਮੰਤਰੀ ਵਜ਼ੀਰ ਟਹਿਲ ਕਰ ਅਹਿਲਕਾਰ ਇਕੱਠੇ ਕੀਤੇ ਗਏ। Guru ਤੇਗ ਬਹਾਦਰ ਜੀ ਦਾ ਸੀਸ ਕਿੱਥੇ, ਉਹਨਾਂ ਦਾ ਧੜ ਕਿੱਥੇ, ਸਰੀਰ ਕਿੱਥੇ? ਗੱਲ ਨਿਕਲਦਿਆਂ ਨਿਕਲਦਿਆਂ ਨਿਕਲ ਗਈ। ਸਭੇ ਅਵਖਤ ਕੀਤਿਆਂ ਨਿੰਦਕ ਕਾ ਦਾਰੂ, ਨਿੰਦਕ ਕਾ ਦਾਰੂ ਨਾ ਹੈ। ਸਾਰੇ ਦੁੱਖਾਂ ਦੇ ਇਲਾਜ ਨੇ, ਨਿੰਦਕ ਦਾ ਵੀ ਕੋਈ ਦਾਰੂ ਹੈ। ਭਾਗਾਂ ਵਾਲਿਓ, ਕਹਿੰਦੇ ਨੇ ਕਿ ਬਾਦਸ਼ਾਹ ਔਰੰਗਜ਼ੇਬ ਜਦੋਂ Guru ਕੇ ਸੰਗ ਗੱਲ ਚਲਾਈ, ਪੁੱਛਿਆ ਵਜ਼ੀਰਾਂ ਮੰਤਰੀਆਂ ਨੂੰ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਦਾ ਵੀ ਪਤਾ ਨਹੀਂ ਲੱਗ ਰਿਹਾ ਤੇ ਧੜ ਦਾ ਵੀ ਪਤਾ ਨਹੀਂ ਲੱਗ ਰਿਹਾ। ਕਿਸੇ ਨਿੰਦਕ ਪੁਰਸ਼ ਨੇ ਆਖਿਆ ਜੀ ਸੀਸ ਦਾ ਤੇ ਪਤਾ ਨਹੀਂ, ਪਰ Guru Sahib ਦੇ ਨਾਲ ਸਰੀਰ ਦਾ ਸੰਸਕਾਰ ਬਾਬਾ ਲੱਖੀ ਸ਼ਾਹ ਨੇ ਕੀਤਾ। ਸੋਚੋ ਸੰਗੋ, ਸੋਚੋ, ਮੱਖਣ ਸ਼ਾਹ ਦਾ ਪੰਜ ਸੌ ਜਹਾਜ਼ ਇੱਥੇ ਮੇਰੇ ਖਿਆਲ ਕਿਸੇ ਦੇ ਕੋਲ ਅੱਜ ਦਸ ਕਾਰਾਂ ਨਹੀਂ ਹੋਣੀ। ਕਹਦੇ ਵਾਹਿਗੁਰੂ, ਅਸੀਂ ਕਹਿੰਦੇ ਅਸੀਂ ਬੜੇ ਅਮੀਰ ਹਾਂ, ਇਹਨੇ ਅਮੀਰੀ ਨੂੰ ਠੁਕਰਾ ਦਿੱਤਾ ਜੁੱਤੀ ਦੀ ਨੋਕ ਤੇ। ਕਹਦੇ ਵਾਹਿਗੁਰੂ, ਕਹਦੇ ਵਾਹਿਗੁਰੂ ਕਿ Guru ਦਾ Sikh ਸੀ ਨਾ, Guru ਦਾ Sikh ਸੀ। ਬੜੀ ਕਮਾਲ ਦੀ ਗੱਲ ਹੈ। ਨਿੰਦਕ ਪੁਰਸ਼ ਨੇ ਆਖਿਆ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਦਾ ਸਰੀਰ ਦਾ ਤਾਂ ਪਤਾ ਨਹੀਂ, ਪਰ ਸਰੀਰ ਦਾ ਸੰਸਕਾਰ, ਮਾਫ ਕਰਨਾ, ਧੜ ਦਾ ਸੰਸਕਾਰ ਬਾਬਾ ਲੱਖੀ ਸ਼ਾਹ ਵਣਜਾਰੇ ਨੇ ਕੀਤਾ। ਬਾਦਸ਼ਾਹ ਔਰੰਗਜ਼ੇਬ ਕਹਿੰਦਾ ਕਿਆ ਗੱਲ ਕਰਦਾ, ਇਹ ਗੱਲ ਮੰਨਣ ਵਾਲੀ ਹੈ? ਐਡਾ ਵੱਡਾ ਮੇਰੇ ਮੇਰਾ ਉਹਦੇ ਨਾਲ ਲੈਣ ਦੇਣ, ਮੇਰੀ ਇੰਨੀ ਫੌਜ ਨੂੰ ਖਾਣਾ ਪੀਣਾ ਕੱਪੜਾ ਲੱਤਾ ਸਭ ਕੁਝ ਲੱਖੀ ਸ਼ਾਹ ਦੀ ਤਰਫੋਂ ਸਪਲਾਈ ਕੀਤਾ ਜਾਂਦਾ ਹੈ, ਮਾਫ ਕਰਨਾ ਲਿਆ ਜਾਂਦਾ, ਉਹ ਉਹ ਨਹੀਂ Guru Sahib ਦੇ ਸਰੀਰ ਦਾ ਸੰਸਕਾਰ ਕਰ ਸਕਦਾ। ਨਿੰਦਕ ਪੁਰਸ਼ ਨੇ ਆਖਿਆ ਬਾਦਸ਼ਾਹ ਸਲਾਮਤ, ਤੁਸੀਂ ਮੰਨਦੇ ਨਹੀਂ, ਨਿਰਣਾ ਕਰਕੇ ਦੇਖੋ। ਤਾਂ ਆਪਣੇ ਸਿਪਾਹੀ ਭੇਜੇ, ਉਹ ਸਨ Guru ਦੇ Sikh, ਰਤੇ ਸਹੀ ਜੇ ਮੁਖ ਨਾ ਮੁੜਾਵਾਂ, ਜਿਨੀ ਸੰਝਾਤਾ ਸਾਈਂ ਝੜ ਝੜ ਪਾਉਂਦੇ ਕੱਚੇ ਬਿਰਹੀ ਜਿੰਨਾ ਸਾਰ ਨਾ। ਪੰਜ ਪੁੱਤਰ ਹੋਣ, ਪੰਜ ਪੁੱਤਰ ਹੋਣ, ਕਹਦੇ ਵਾਹਿਗੁਰੂ। ਅਮੀਰਾਂ ਦੀ ਦੁਨੀਆ ਵਿੱਚ ਲੱਖੀ ਸ਼ਾਹ ਦਾ ਪਹਿਲਾ ਨੰਬਰ ਸੀ, ਦਿੱਲੀ ਚ ਇਤਿਹਾਸ ਦਾ। ਅਮੀਰਾਂ ਦੀ ਦੁਨੀਆ 'ਚ, ਅਮੀਰਾਂ ਦੀ ਦੁਨੀਆ ਵਿੱਚ ਲੱਖੀ ਸ਼ਾਹ ਦਾ ਪਹਿਲਾ ਨੰਬਰ ਸੀ। ਕਹਿੰਦੇ ਨੇ ਕਿ ਜਦੋਂ ਦੋ ਸਿਪਾਹੀ ਭੇਜੇ ਗਏ ਵੀ ਜਾਓ ਲੱਖੀ ਸ਼ਾਹ ਨੂੰ ਸੱਦ ਕੇ ਲਿਆਓ, ਲੱਖੀ ਸ਼ਾਹ ਦੇ ਪਾਸ ਬਾਦਸ਼ਾਹ ਔਰੰਗਜ਼ੇਬ ਦੇ ਜਦ ਦੋਵੇਂ ਸਿਪਾਹੀ ਪੁੱਜੇ ਨਾ, ਇਹਨਾਂ ਜਾ ਕੇ ਬਾਬਾ ਲੱਖੀ ਸ਼ਾਹ ਨੂੰ ਆਖਿਆ ਮਹਾਰਾਜ ਤੁਹਾਨੂੰ ਬਾਦਸ਼ਾਹ ਔਰੰਗਜ਼ੇਬ ਨੇ ਸੱਦਿਆ। ਕਿਹਾ ਔਰੰਗਜ਼ੇਬ ਨੇ ਸੱਦਿਆ? ਮਾਫ ਕਰਨਾ ਕਾਹਦੇ ਲਈ, ਕਾਹਦੇ ਲਈ? ਸਿਪਾਹੀਆਂ ਨੇ ਕਹਿਣਾ ਕੀਤਾ ਮਹਾਰਾਜ ਪਤਾ ਲੱਗਾ ਤੁਹਾਡੀ ਕਿਸੇ ਮੁਖਬਰੀ ਕੀਤੀ ਹੈ, ਕਿਸੇ ਚੁਗਲਖੋਰ ਨੇ ਬਾਦਸ਼ਾਹ ਔਰੰਗਜ਼ੇਬ ਦੇ ਕੰਨ ਭਰੇ ਨੇ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਦਾ ਸੰਸਕਾਰ ਬਾਬਾ ਲੱਖੀ ਸ਼ਾਹ ਨੇ ਕੀਤਾ। ਆਹਾ, ਕਹਿ ਦਿਓ ਵਾਹਿਗੁਰੂ। ਕਬੀਰ ਐਸਾ ਕੋਈ ਨਾ, ਐਸਾ ਕੋਈ ਨਾ ਆਪਣ ਘਰ। ਆਹ ਆਖਿਆ ਅੱਛਾ, ਆਖਿਆ ਚਲੋ ਫਰਮਾਇਆ। ਸਿਪਾਹੀਆਂ ਨੂੰ ਆਖਿਆ ਤੁਸੀਂ ਚਲੋ ਮੈਂ ਆਇਆ। ਪੰਜ ਪੁੱਤਰ ਬਾਬਾ ਲੱਖੀ ਸ਼ਾਹ ਤੇ ਆਖਿਆ ਪੁੱਤਰੋ ਮਾਰਨ 'ਚ ਵੀ ਜਾਣਾ, ਕਹਿ ਦਿਓ ਵਾਹਿਗੁਰੂ। ਆਖਿਆ ਪੁੱਤਰੋ ਮਾਰੋ 'ਚ ਵੀ ਜਾਣਾ, ਮਾਰੋ 'ਚ ਵੀ ਜਾਣਾ। ਬਾਬਾ ਲੱਖੀ ਸ਼ਾਹ ਨੇ ਆਖਿਆ ਇੰਜ ਕਰੋ, ਮੇਰੇ ਬਾਦਸ਼ਾਹ ਔਰੰਗਜ਼ੇਬ ਦੇ ਨਾ ਔਰੰਗਜ਼ੇਬ ਦੇ ਪਾਸ ਪਹੁੰਚਣ ਤੱਕ ਨਾ ਤੁਸੀਂ ਦਿੱਲੀ ਛੱਡ ਕੇ ਦਿੱਲੀ ਤੋਂ ਪਾਰ ਹੋ ਜਾਓ, ਜਾਓ ਅਨੰਦਪੁਰ ਚਲੇ ਜਾਓ, ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਜੀਵਨ ਲਾ ਕੇ ਜਨਮ ਸਫਲਾ ਕਰ ਲਓ। Khalsa ਜੀ ਕਹਿ
ਬੋਲੇ ਸੋ ਨਿਹਾਲ।
ਆਖਿਆ ਕਲਗੀਧਰ ਦੇ ਚਰਨਾਂ ਵਿੱਚ ਚਲੇ ਜਾਓ, Guru ਗੋਬਿੰਦ Singh ਮਹਾਰਾਜ ਦੇ ਚਰਨਾਂ ਚਲੇ ਜਾਓ ਅਨੰਦਪੁਰ। ਇਤਿਹਾਸ ਦੱਸਦਾ ਇਹ ਲੱਖੀ ਸ਼ਾਹ ਦੇ ਪੰਜੇ ਪੁੱਤਰ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਸਨ।
ਵਾਹਿਗੁਰੂ।
ਆਹਾ ਪਰ ਸਿੰਘੋ ਅਸੀਂ ਕਿੱਥੇ ਬੈਠੇ ਹਾਂ? Where we are sitting? ਕਦੀ ਸੋਚਿਆ ਅਸੀਂ ਕਿੱਥੇ ਬੈਠੇ ਹਾਂ? ਕਹਿ ਦੇ ਵਾਹਿਗੁਰੂ। ਕਿੱਥੇ ਬੈਠੇ ਹਾਂ? ਕਿੱਥੇ ਬੈਠੇ ਹਾਂ ਅਸੀਂ? ਕਿੱਥੇ ਬੈਠੇ ਹਾਂ ਅਸੀਂ? ਕੀ ਬਣਾ ਕੇ ਬੈਠੇ ਹਾਂ? Guru ਨੇ ਸਾਰੀ ਜ਼ਿੰਦਗੀ 'ਚ ਨਾ ਕਿਵੇਂ ਸਿਆਣਾ ਮਾਂ ਬਾਪ ਕਹਿੰਦਾ ਮੈਂ ਤੇ ਨਾ ਕੋਈ ਕਮਾਈ ਨਹੀਂ ਕਰ ਸਕਿਆ, ਮੈਂ ਤਾਂ ਸਾਰੀ ਜ਼ਿੰਦਗੀ ਬੱਚਿਆਂ ਦੀ ਜ਼ਿੰਦਗੀ ਬਣਾਈ, ਬੱਚੇ ਪੜ੍ਹਾਏ ਨੇ। ਕਹਿ ਦਿਓ ਵਾਹਿਗੁਰੂ। ਮੈਂ ਕੀ ਘਰ ਨਹੀਂ ਬਣਾ ਸਕਿਆ, ਚੰਗੀ ਜਾਇਦਾਦ ਨਹੀਂ ਬਣਾ ਸਕਿਆ, ਮੈਂ ਤਾਂ ਸਾਰੀ ਜ਼ਿੰਦਗੀ ਬੱਚਿਆਂ ਦਾ ਜੀਵਨ ਬਣਾਇਆ, ਬੱਚਿਆਂ ਨੂੰ ਪੜ੍ਹਾਇਆ। ਉਹ Guru ਗੋਬਿੰਦ Singh ਨੇ ਸਾਰੀ ਜ਼ਿੰਦਗੀ ਆਪਣਾ ਕੁਝ ਨਹੀਂ ਬਣਾਇਆ, ਆਪਣੇ Sikh ਨੂੰ ਹੀ ਕਮਾਇਆ ਸੀ, Sikh ਨੂੰ ਹੀ ਬਣਾਇਆ ਸੀ। ਕਹਿ ਦਿਓ ਵਾਹਿਗੁਰੂ। Sikh ਨੂੰ ਹੀ ਕਮਾਇਆ ਸੀ। ਕਹਿੰਦੇ ਨੇ ਬਾਬਾ ਲੱਖੀ ਸ਼ਾਹ ਬਾਦਸ਼ਾਹ ਔਰੰਗਜ਼ੇਬ ਦੇ ਪਾਸ ਪਹੁੰਚੇ ਨੇ। ਬਾਦਸ਼ਾਹ ਔਰੰਗਜ਼ੇਬ ਪੁੱਛਦਾ ਬਾਬਾ ਲੱਖੀ ਸ਼ਾਹ ਨੂੰ, ਲੱਖੀ ਸ਼ਾਹ ਮੈਂ ਤੇ ਨਹੀਂ ਮੰਨਦਾ, ਮੈਂ ਨਹੀਂ ਮੰਨਦਾ, ਨਾ ਗੱਲ ਮੰਨਣ ਵਿੱਚ ਆਉਂਦੀ ਹੈ। ਤਾਂ ਮੁਖਬਰ ਤੂੰ ਸੁਣ ਲੈ ਕੀ ਕਹਿੰਦਾ, ਇਹ ਸੁਣ ਲੈ ਕੀ ਕਹਿੰਦਾ। ਲੱਖੀ ਸ਼ਾਹ ਕਹਿੰਦਾ ਕੀ ਕਹਿੰਦਾ, ਮਾਫ ਕਰਨਾ। ਉਹ ਮੁਖਬਰ ਲੱਗਾ ਕਹਿਣ, ਕਹਿੰਦਾ ਲੱਖੀ ਸ਼ਾਹ Baba ਜੀ ਕਹਿਣਾ ਕੀ ਹੈ, ਤੁਸੀਂ Guru ਤੇਗ ਬਹਾਦਰ ਮਹਾਰਾਜ ਦਾ ਸਰੀਰ ਦਾ ਸੰਸਕਾਰ ਨਹੀਂ ਕੀਤਾ। ਅੱਜ ਕੱਲ੍ਹ ਤਾਂ ਸ਼ਾਇਦ ਉਹਨੂੰ ਬਹੁਤੇ ਵਣਜਾਰਾ ਕਹੀ ਜਾਂਦੇ ਕਰੇ, ਚੂੜੀਆਂ ਵੇਚਣ ਵਾਲਾ ਵਣਜਾਰਾ ਸੀ। ਕਹਿ ਦਿਓ ਵਾਹਿਗੁਰੂ। ਇਹੋ ਜਿਹੇ ਸੈਕਸ਼ਨ ਬਾਜਾਂ ਬਾਜਾਂ ਵਾਲੇ ਕਿ Guru ਤੇਗ ਬਹਾਦਰ ਮਹਾਰਾਜ।
ਵਾਹਿਗੁਰੂ।
ਬਾਦਸ਼ਾਹ ਔਰੰਗਜ਼ੇਬ ਕਹਿੰਦਾ ਮੈਂ ਤਾਂ ਕੀ ਕਹਿਣਾ, ਪੁੱਛਣਾ ਇਸ ਮੁਖਬਰ, ਮੁਖਬਰੀ ਕਰਨ ਵਾਲੇ ਮੁਖਬਰ ਤੋਂ। ਬਾਬਾ ਲੱਖੀ ਸ਼ਾਹ ਕਹਿੰਦਾ ਕੀ ਗੱਲ ਭਾਈ? ਉਹ ਚੁਗਲਖੋਰ ਕਹਿੰਦਾ ਗੱਲ ਕੀ ਤੁਹਾਨੂੰ ਨਹੀਂ ਪਤਾ, ਤੁਸੀਂ ਨੌਵੇਂ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਨਹੀਂ ਕੀਤਾ, ਸੰਸਕਾਰ ਨਹੀਂ ਕੀਤਾ, ਉਹ ਘਰ ਨੂੰ ਅੱਗ ਲਾ ਸਕਦਾ, ਉਹ ਪੁੱਤਾਂ ਨੂੰ ਸ਼ਹੀਦ ਕਰਾ ਸਕਦਾ। ਉਹ ਜਦੋਂ Sikh ਬੱਲੇ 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 ਅੰਮ੍ਰਿਤ ਤੇ ਛਕ ਲਈਏ, ਮਜਬੂਰੀਆਂ ਨੇ ਛੱਤੀ ਸੌ ਗੱਲਾਂ ਬਣਾ ਕੇ ਨਵਾਂ ਢੋਂਗ ਰਚ ਸਕਦਾ ਅੱਜ ਦਾ Sikh. Khalsa ਜੀ ਕਹਿ ਦਿਓ।
ਬੜੀ ਕਮਾਲ ਦੀ ਗੱਲ ਹੈ। ਕਹਿੰਦੇ ਨੇ ਕਿ ਜਦੋਂ ਚੁਗਲਖੋਰ ਨੇ ਗੱਲ ਕਹੀ ਕਿ ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਦਾ ਸੰਸਕਾਰ ਨਹੀਂ ਕੀਤਾ, ਤੇ ਬਾਬਾ ਲੱਖੀ ਸ਼ਾਹ ਜੀ ਕਹਿੰਦੇ ਨੇ ਫਿਰ ਕੀਤਾ ਤੇ ਤੈਨੂੰ ਕੀ ਹੋਇਆ? ਕੀਤਾ ਇਹਦੀ ਕਿਹੜੀ ਗੱਲ ਕੀਤਾ? ਬਾਦਸ਼ਾਹ ਔਰੰਗਜ਼ੇਬ ਹੈਰਾਨ ਹੋ ਗਿਆ, ਕਹਿੰਦਾ ਲੱਖੀ ਸ਼ਾਹ, ਲੱਖੀ ਸ਼ਾਹ ਕੀ ਕਹਿ ਰਹੇ ਹੈ? ਤੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਦਾ ਸੰਸਕਾਰ ਕੀਤਾ? ਉਹ ਕਹਿੰਦਾ ਕੀਤਾ। ਉਹ ਕਹਿੰਦਾ ਮੈਂ ਕੀਤਾ।
ਵਾਹਿਗੁਰੂ। ਵਾਹਿਗੁਰੂ।
ਉਹ ਕਹਿੰਦਾ ਮੈਂ ਕੀਤਾ, ਮੈਂ ਕਦੋਂ ਕਹਿੰਦਾ ਨਹੀਂ ਕੀਤਾ? Guru Sahib ਦੇ ਸਰੀਰ ਦਾ ਸੰਸਕਾਰ ਕੀਤਾ, ਮੈਂ ਕੀਤਾ।
ਵਾਹਿਗੁਰੂ।
ਬਾਦਸ਼ਾਹ ਔਰੰਗਜ਼ੇਬ ਹੈਰਾਨਗੀ ਨਾਲ ਪੁੱਛਦਾ, ਲੱਖੀ ਸ਼ਾਹ, ਐਡਾ ਵੱਡਾ ਤੇਰੇ ਨਾਲ ਮੇਰਾ ਲੈਣ ਦੇਣ ਹੋਵੇ, ਮੇਰੀ ਫੌਜ ਨੂੰ ਸਾਰਾ ਕੱਪੜਾ ਲੱਤਾ, ਮਾਫ ਕਰਨਾ, ਖਾਣ ਪੀਣ ਦਾ ਪ੍ਰਬੰਧ ਤੇਰੇ ਦੁਆਰਾ ਕੀਤਾ ਜਾਵੇ, ਮਾਫ ਕਰਨਾ, ਤੈਨੂੰ ਇੰਨੀ ਪੇਮ ਕਰਦਾ, ਇੰਨੀ ਇੰਨੀ ਤੈਨੂੰ ਮਹੀਨੇ ਦੇ ਮਹੀਨੇ ਕੀਮਤ ਦਿੱਤੀ ਜਾਂਦੀ ਹੈ, ਐਡਾ ਵੱਡਾ ਤੇਰੇ ਨਾਲ ਮੇਰਾ ਲੈਣ ਦੇਣ ਹੋਵੇ, ਪਰ ਤੇਰੀ ਜੁਰਤ ਕਿਵੇਂ ਪੈ ਗਈ ਤੂੰ ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਰੀਰ ਦਾ ਸੰਸਕਾਰ ਕਰ ਦੇ?
ਵਾਹਿਗੁਰੂ।
ਬੜੀ ਸਮਝਣ ਵਾਲੀ ਗੱਲ ਹੈ। ਇਹੋ ਜਿਹੇ ਗੁਰਸਿੱਖਾਂ ਦੇ ਬਾਰੇ ਕਿਹਾ, ਇਹੋ ਜਿਹੇ ਗੁਰਸਿੱਖਾਂ ਦੇ ਬਾਰੇ ਕਿਹਾ, ਮਾਫ ਕਰਨਾ ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਭੀ। ਬਾਦਸ਼ਾਹ ਔਰੰਗਜ਼ੇਬ ਕਹਿੰਦਾ ਤੇਰੀ ਹਿੰਮਤ ਕਿਵੇਂ ਪੈ ਗਈ? ਮਾਫ ਕਰਨਾ, ਸਮਾਂ ਵੀ ਆਗਿਆ ਨਹੀਂ ਦਿੰਦਾ। ਲੱਖੀ ਸ਼ਾਹ ਕਹਿੰਦਾ ਬਾਦਸ਼ਾਹ ਔਰੰਗਜ਼ੇਬ ਸੁਣ ਲੈ, ਸੁਣ ਲੈ, ਜਿੱਥੇ ਤੱਕ ਜਿੱਥੇ ਤੱਕ ਸਮਾਨ ਵੇਚਣ ਦਾ, ਸਮਾਨ ਦੇਣ ਦਾ, ਮਾਫ ਕਰਨਾ, ਸਵਾਲ ਹੈ, ਮੈਂ ਇੱਕ ਬਿਜ਼ਨਸਮੈਨ ਆ, ਮੈਨੂੰ ਕੋਈ ਪੈਸੇ ਦੇਵੇ ਤੇ ਵਸਤੂ ਲਵੇ, ਜਿੱਥੇ ਤੱਕ ਨਾ ਇਹ ਲੈਣ ਦੇਣ ਦਾ ਸਵਾਲ ਹੈ, ਇਹ ਤੇ ਮੇਰਾ ਕਰਮ ਹੈ, ਕਰਮ ਮੈਂ ਕੀਤਾ, ਮੇਰਾ ਕਰਮ ਹੈ, ਕੋਈ ਵੀ ਪੈਸੇ ਦੇਵੇ ਤੇ ਲਵੇ, ਪਰ ਕਰਮ ਹੋਰ ਹੁੰਦਾ ਹੈ, ਧਰਮ ਹੋਰ ਹੁੰਦਾ ਹੈ।
ਵਾਹਿਗੁਰੂ।
ਕਹਿ ਦੇ
ਵਾਹਿਗੁਰੂ। ਵਾਹਿਗੁਰੂ।
ਕਰਮ ਹੋਰ ਹੁੰਦਾ ਹੈ, ਧਰਮ।
ਧਰਮ ਹੋਰ ਹੁੰਦਾ।
ਬਾਦਸ਼ਾਹ ਔਰੰਗਜ਼ੇਬ, ਕਰਮ ਨੂੰ ਧਰਮ ਨਾਲ ਨਹੀਂ ਜੋੜੀਦਾ, ਧਰਮ ਦੇ ਪਿੱਛੇ ਤਾਂ ਕਰਮ ਵੀ ਰੋੜਦੀ ਹੈ,
ਵਾਹਿਗੁਰੂ। ਵਾਹਿਗੁਰੂ।
ਪਰ ਅੱਜ ਦੁਨੀਆ ਕਰਮ ਦੇ ਪਿੱਛੇ ਧਰਮ ਨੂੰ ਰੋੜਦੀ ਜਾਂਦੀ ਹੈ।
ਵਾਹਿਗੁਰੂ। ਵਾਹਿਗੁਰੂ।
ਆਖਿਆ ਬਾਦਸ਼ਾਹ ਔਰੰਗਜ਼ੇਬ, ਕਰਮ ਹੋਰ ਹੁੰਦਾ ਹੈ, ਧਰਮ ਹੋਰ ਹੁੰਦਾ ਹੈ, ਲੈਣ ਇਹ ਤਾਂ ਮੇਰਾ ਲੈਣ ਦੇਣ ਹੈ, ਇਹ ਤਾਂ ਮੇਰਾ ਕਰਮ ਹੈ, ਕੋਈ ਪੈਸੇ ਦਵੇ ਤੇ ਵਸਤੂ ਲਵੇ। ਜਿੱਥੋਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਵਿੱਤਰ ਸਰੀਰ ਦਾ ਸੰਸਕਾਰ ਕਰਨ ਦਾ ਸਵਾਲ ਹੈ, ਬਾਦਸ਼ਾਹ ਔਰੰਗਜ਼ੇਬ, ਇਹ ਮੇਰਾ ਧਰਮ ਹੈ, ਮੈਂ ਸਤਿਗੁਰੂ ਪਾਤਸ਼ਾਹ ਦੇ ਸਰੀਰ ਦਾ ਸੰਸਕਾਰ ਕਰਕੇ ਕੋਈ ਗੁਨਾਹ ਨਹੀਂ ਕੀਤਾ, ਇਹ ਮੇਰਾ ਧਰਮ ਹੈ, ਮੇਰਾ ਫਰਜ਼ ਹੈ।
ਵਾਹਿਗੁਰੂ।
ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੈ ਖੇਤ। ਬਾਦਸ਼ਾਹ ਔਰੰਗਜ਼ੇਬ, ਮੇਰਾ ਸਰੀਰ ਤੇਰੇ ਹਵਾਲੇ ਹੈ, ਇਹਨੂੰ ਵੱਢ ਲੈ, ਕੱਟ ਲੈ, ਟੁੱਕ ਲੈ, ਜੋ ਕਰਨਾ ਕਰ ਲੈ, ਪਰ ਲੱਖੀ ਸ਼ਾਹ ਆਪਣਾ ਧਰਮ ਨਹੀਂ ਛੱਡ ਸਕਦਾ, ਆਪਣੀ ਜ਼ਿੰਦਗੀ ਛੱਡ ਸਕਦਾ ਹੈ, ਆਪਣੀ ਹਰ ਖੁਸ਼ੀ ਛੱਡ ਸਕਦਾ ਹੈ।
ਵਾਹਿਗੁਰੂ।
ਬਾਦਸ਼ਾਹ ਔਰੰਗਜ਼ੇਬ, Sikh ਤਾਂ ਦੁਨੀਆ ਤੇ ਪੈਦਾ ਹੀ Guru ਦੀ ਖੁਸ਼ੀ ਵਾਸਤੇ ਹੋਇਆ। ਕਹਿ ਦੇ ਵਾਹਿਗੁਰੂ।